ਸੰਯੁਕਤ ਕਿਸਾਨ ਮੋਰਚਾ ਦੇ ਨੇਤਾਵਾਂ ਨੇ ਇੱਕ ਵਿਸ਼ੇਸ਼ ਬੈਠਕ ਦੌਰਾਨ ਦੱਸਿਆ ਕਿ S K M ਆਗਾਮੀ ਦਸ ਜੁਲਾਈ ਨੂੰ ਰਾਸ਼ਟਰੀ ਬੈਠਕ ਦਾ ਆਯੋਜਨ ਕਰੇਗੀ, ਜਿਸ 'ਚ ਕਿਸਾਨ ਵਿਰੋਧੀ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਦੇ ਅਗਲੇ ਪੜਾਅ ਦਾ ਐਲਾਨ ਕੀਤਾ ਜਾਵੇਗਾ। ਇਸ ਮੌਕੇ ਨੇਤਾਵਾਂ ਨੇ ਐਮਐਸਪੀ ਤੇ ਝੂਠ ਫੈਲਾਉਣ, ਕਿਸਾਨਾਂ ਨੂੰ ਧੋਖਾ ਦੇਣ ਅਤੇ ਵਾਅਦਾ ਖਿਲਾਫੀ ਲਈ ਮੋਦੀ ਸਰਕਾਰ ਦੀ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਚੌਦਾਂ ਸਾਲਾਂ ਲਈ ਐਲਾਨ ਐਮਐਸਪੀ ਵਾਧੇ ਪਿਛਲੇ ਸਾਲ ਦੇ ਸਿਰਫ ਪੰਜ ਸੱਤ ਪ੍ਰਤੀਸ਼ਤ ਜ਼ਿਆਦਾ ਹੈ। ਖਾਦ ਪਦਾਰਥਾਂ ਦੀਆਂ ਕੀਮਤਾਂ 'ਚ ਵਾਧੇ ਤੋਂ ਘੱਟੋ-ਘੱਟ ਐਮਐਸਪੀ 'ਚ ਵਾਧਾ, ਇਹ ਵਾਧਾ ਖਾਦ ਪਦਾਰਥਾਂ ਦੀਆਂ ਕੀਮਤਾਂ ਦੀ ਬਾਜ਼ਾਰ ਮੁਦਰਾ ਸਫੀਤੀ ਨਾਲ ਵੀ ਤਾਲਮੇਲ ਨਹੀਂ ਰੱਖ ਰਿਹਾ, ਜਦੋਂ ਕਿ ਸਾਲਾਨਾ ਖੁਦਰਾ ਲਗਭਗ ਪੰਜ ਫੀਸਦੀ ਹੈ। ਖਾਦ ਪਦਾਰਥਾਂ ਦੀ ਕੀਮਤ 'ਚ ਸੱਤ ਦਸ਼ਮਲਵ ਨੌਂ ਫੀਸਦੀ ਹੈ ਅਤੇ ਸਬਜ਼ੀਆਂ ਦੀਆਂ ਕੀਮਤਾਂ 'ਚ ਦਸ ਫੀਸਦੀ ਤੋਂ ਜ਼ਿਆਦਾ ਵਾਧਾ ਹੋਇਆ ਹੈ। ਐਮਐਸਪੀ 'ਚ ਇੰਨੇ ਘੱਟ ਵਾਧੇ ਦਾ ਐਲਾਨ ਕਰਦੇ ਹੋਏ ਵੀ ਸਰਕਾਰ ਨੇ ਇਸ ਕੀਮਤ ਤੇ ਵੀ ਮੰਡੀਆਂ 'ਚ ਖਰੀਦ ਦੀ ਗਰੰਟੀ ਦੇਣ ਦਾ ਕੋਈ ਐਲਾਨ ਨਹੀਂ ਕੀਤਾ। ਉਹਨਾਂ ਕਿਹਾ ਕਿ ਜਦੋਂ ਤੱਕ ਸਰਕਾਰ ਮੰਡੀਆਂ 'ਚ ਕੀਮਤਾਂ ਦੀ ਗਰੰਟੀ ਲਈ ਕੋਈ ਤੰਤਰ ਸਥਾਪਿਤ ਨਹੀਂ ਕਰਦੀ, ਉਦੋਂ ਤੱਕ ਕਿਸਾਨਾਂ ਦੀ ਲੁੱਟ ਜਾਰੀ ਰਹੇਗੀ ਅਤੇ ਬਾਜ਼ਾਰ 'ਚ ਮਹਿੰਗੇ ਖਾਦ ਪਦਾਰਥਾਂ ਤੋਂ ਵਿਚੋਲਿਆਂ ਨੂੰ ਫਾਇਦਾ ਹੁੰਦਾ ਰਹੇਗਾ।